ਵਾਸੀਆਂ ਨੂੰ ਮੈਂ ਸਰਪੰਚ ਸਾਹਿਬ ਦੀ ਤਰਫੋਂ ਦੱਸਣਾ ਚਾਹੁੰਦਾ, ਆਪਣੇ ਪਿੰਡ 21 ਮੈਂਬਰੀ ਕਮੇਟੀ ਜਿਹੜੀ ਆ ਉਹ ਬਣ ਚੁੱਕੀ ਆ। 21 ਮੈਂਬਰੀ ਜਿਹੜੀ ਕਮੇਟੀ ਆ, ਉਹਦੇ ਕੰਮ ਇਹ ਆ ਵੀ ਉਹਨੇ ਪਿੰਡ ਦੇ ਵਿੱਚ ਵਾਟਰ ਸਪਲਾਈ ਜਿਹੜੀ ਹੈ, ਲੋਕਾਂ ਨੂੰ ਆਪਾਂ ਘਰਾਂ 'ਚ ਪੀਣ ਵਾਸਤੇ ਪਾਣੀ ਦਿੰਦੇ ਆ, ਉਹ ਸੁਚਾਰੂ ਢੰਗ ਦੇ ਨਾਲ ਦੇਣਾ। ਜੇ ਕਿਤੇ ਕਮੀ ਰਹਿੰਦੀ ਆ ਤਾਂ ਉਹ ਕਮੇਟੀ ਨੇ ਸਲਾਹ ਮਸ਼ਵਰੇ ਦੇ ਨਾਲ ਕਰਨਾ। ਜਿਸ ਤਰ੍ਹਾਂ ਕਿ ਪਾਣੀ ਵੇਸਟ ਬਹੁਤ ਜਾ ਰਿਹਾ, ਕਮੇਟੀ ਆਪਣੀ ਮੀਟਿੰਗ ਕਰਕੇ ਉਹਨੂੰ ਵੇਖੂਗੀ ਵੀ ਕਿੱਦਾਂ ਟੂਟੀਆਂ ਲਾਉਣੀਆਂ, ਪਾਣੀ ਦਾ ਸਮਾਂ ਵਧਾਉਣਾ, ਸਮਾਂ ਘਟਾਉਣਾ ਜਾਂ ਕੀ ਕਰਨਾ। ਇਹਨਾਂ ਚੀਜ਼ਾਂ ਵਾਸਤੇ ਜਿਹੜੀ ਕਮੇਟੀ ਜਿਹੜੀ ਆ, ਸਾਰੀ ਸਾਂਝੀ ਕਮੇਟੀ ਜਿਹੜੀ ਆ, ਜਿਨ੍ਹਾਂ ਵਿੱਚ ਬੀਬੀਆਂ, ਭੈਣਾਂ ਤੇ ਆਪਣੇ ਚੰਗੇ ਨੁਮਾਇੰਦੇ ਜਿਹੜੇ ਆ, ਸੀਨੀਅਰ ਬੰਦੇ ਜਿਹੜੇ, ਉਹ ਸ਼ਾਮਲ ਕੀਤੇ ਗਏ ਆ। ਇਹ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਸੰਕਟ ਜਿਹੜਾ ਬਹੁਤ ਡੂੰਘਾ ਹੋਣ ਜਾ ਰਿਹਾ। ਆਪਾਂ ਨੂੰ ਪਤਾ ਕਿ ਜਦੋਂ ਆਪਣੇ ਕਿੰਨੇ ਪਾਣੀ ਉੱਪਰ ਸੀ, ਆਪਾਂ ਨਜਾਇਜ਼ ਪਾਣੀ ਵਰਤ ਵਰਤ ਕੇ ਬਹੁਤ ਉਹਨੂੰ ਥੱਲੇ ਲੈ ਗਏ ਆ। ਥੱਲੇ ਕਿੰਨਾ ਕੁ ਆਪਾਂ ਜਾਈਦਾ ਵਾ ਜੀ? ਹੁਣ ਆਪਾਂ ਬਹੁਤ ਥੱਲੇ ਚੱਲ ਗਏ ਤੇ ਆਪਾਂ ਨੂੰ ਪੀਣ ਯੋਗ ਪਾਣੀ ਮਿਲ ਰਿਹਾ। ਉੱਪਰਲੀ ਸਤ੍ਹਾ ਤੇ ਜਿਹੜਾ ਪਾਣੀ ਆਪਾਂ ਨੂੰ ਮਿਲਦਾ, ਉਹਦੇ ਨਾਲ ਕਾਲਾ ਪੀਲੀਆ, ਹੋਰ ਬਿਮਾਰੀਆਂ ਹੋਣ ਦਾ ਬੜਾ ਖਤਰਾ ਪੈਦਾ ਹੋਇਆ। ਥੱਲੜੇ ਪਾਣੀ ਨੂੰ ਆਪਾਂ ਸਾਂਭ ਕੇ ਰੱਖੀਏ, ਘੱਟ ਤੋਂ ਘੱਟ ਜਿਹੜਾ ਵਾ ਉਹਦੇ ਲੋੜ ਅਨੁਸਾਰ ਹੀ ਉਹਨੂੰ ਵਰਤੀਏ ਤੇ ਜਿਹੜੀਆਂ ਆਪਾਂ ਨਜਾਇਜ਼ ਟੂਟੀਆਂ ਖੁੱਲ੍ਹੀਆਂ ਛੱਡ ਛੱਡਦੇ ਹਾਂ, ਉਹਨੂੰ ਜਿਹੜਾ ਵਾ ਥੋੜ੍ਹਾ ਜਿਹਾ ਕੰਟਰੋਲ ਕਰੀਏ, ਕਿਉਂਕਿ ਜੇ ਅੱਜ ਆਪਾਂ ਸੁੱਖ ਮਾਣਨ ਡਏ, ਆਉਣ ਵਾਲੀਆਂ ਆਪਣੀਆਂ ਜਿਹੜੀਆਂ ਪੀੜ੍ਹੀਆਂ ਵਾ ਉਹ ਤਾਂ ਹੀ ਜੀਵਤ ਰਹਿ ਸਕਣਗੀਆਂ ਜੇ ਪਾਣੀ ਜਿਹੜਾ ਵਾ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਚਾ ਕੇ ਰੱਖਾਂਗੇ। ਮੈਂ ਤੁਹਾਨੂੰ ਸਾਰਿਆਂ ਨੂੰ ਨਵੀਂ ਕਮੇਟੀ ਬਣੀ ਨੂੰ ਵਧਾਈ ਦਿੰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਾਣੀ ਨੂੰ ਬਚਾਉਣ ਵਾਸਤੇ, ਪਾਣੀ ਹੀ ਜੀਵਨ ਹੈ। ਆਪਾਂ ਬਾਕੀਆਂ ਚੀਜ਼ਾਂ ਤੋਂ ਬਿਨਾਂ ਰਹਿ ਸਕਦੇ ਪਰ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ। ਆਪਾਂ ਆਪਣੇ ਆਪ ਨੂੰ ਨਾ ਵੇਖੀਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਆਪਾਂ ਪਾਣੀ ਦਾ ਜਿਹੜਾ ਵਾ ਵੱਧ ਤੋਂ ਵੱਧ ਬਚਾਅ ਕਰੀਏ ਤੇ ਇਹਨੂੰ ਸਾਂਭ ਕੇ ਰੱਖੀਏ। ਇਹਨਾਂ ਗੱਲਾਂ ਦਾ ਕਹਿੰਦਾ ਧੰਨਵਾਦ ਜੀ, thank you.